ਇੱਕ ਵਾਰ ਦੀ ਗੱਲ ਹੈ, ਇੱਕ ਸਮੁੰਦਰ ਦੇ ਕਿਨਾਰੇ ਇੱਕ ਛੋਟਾ ਜਿਹਾ ਬੱਚਾ ਖੇਡ ਰਿਹਾ ਸੀ। ਇੱਕਦਮ ਹੀ ਸਮੁੰਦਰ ਦੀ ਇੱਕ ਵੱਡੀ ਲਹਿਰ ਆਉਂਦੀ ਆ ਤੇ ਉਸ ਬੱਚੇ ਦੀਆਂ ਚੱਪਲਾਂ ਹੜਾ ਕੇ ਨਾਲ ਲੈ ਜਾਂਦੀ ਆ। ਉਸ ਬੱਚੀ ਨੂੰ ਬਹੁਤ ਦੁੱਖ ਹੋਇਆ। ਫਿਰ ਇੱਕਦਮ ਹੀ ਪਤਾ ਨਹੀਂ ਉਸਦੇ ਦਿਮਾਗ ਦੇ ਵਿੱਚ ਕੀ ਆਉਂਦਾ, ਉਹ ਉਸ ਸਮੁੰਦਰ ਦੇ ਕਿਨਾਰੇ ਪਏ ਰੇਤ ਉੱਤੇ ਲਿਖ ਦਿੰਦੀ ਹੈ ਕਿ ਸਮੁੰਦਰ ਚੋਰ ਹੈ। ਉਸ ਤੋਂ ਥੋੜ੍ਹੀ ਹੀ ਦੂਰ ਸਮੁੰਦਰ ਦੇ ਵਿੱਚ ਇੱਕ ਲੜਕਾ ਡੁੱਬ ਕੇ ਮਰ ਜਾਂਦਾ ਹੈ। ਉਸ ਲੜਕੇ ਦੀ ਮਾਂ ਆਉਂਦੀ ਹੈ, ਉਹ ਬਹੁਤ ਰੋਂਦੀ ਹੈ ਤੇ ਉਸ ਲੜਕੀ ਦੀ ਤਰ੍ਹਾਂ ਹੀ ਉਹ ਵੀ ਸਮੁੰਦਰ ਦੇ ਕਿਨਾਰੇ ਤੇ ਪਏ ਰੇਤ ਉੱਤੇ ਲਿਖ ਦਿੰਦੀ ਹੈ ਕਿ ਸਮੁੰਦਰ ਕਾਤਲ ਹੈ। ਉਸ ਤੋਂ ਬਾਅਦ ਇੱਕ ਬੁੱਢਾ ਆਦਮੀ ਸਮੁੰਦਰ ਦੇ ਕਿਨਾਰੇ ਉੱਤੇ ਜਾ ਰਿਹਾ ਸੀ। ਉਸ ਨੂੰ ਜਾਂਦੇ ਜਾਂਦੇ ਨੂੰ ਇੱਕ ਮੋਤੀ ਲੱਭਾ। ਉਹ ਮੋਤੀ ਬਹੁਤ ਹੀ ਕੀਮਤੀ ਸੀ। ਉਹ ਬੁੱਢਾ ਆਦਮੀ ਸਮੁੰਦਰ ਦੇ ਕਿਨਾਰੇ ਉੱਤੇ ਲਿਖ ਦਿੰਦਾ ਕਿ ਸਮੁੰਦਰ ਬਹੁਤ ਦਇਆਵਾਨ ਹੈ। ਉਸ ਤੋਂ ਬਾਅਦ ਉਸ ਸਮੁੰਦਰ ਦੇ ਕਿਨਾਰੇ ਕੁਝ ਮਛੁਆਰੇ ਆਉਂਦੇ ਨੇ। ਉਹ ਜਾਲ ਸੁੱਟ ਕੇ ਸਮੁੰਦਰ ਦੇ ਵਿੱਚੋਂ ਬਹੁਤ ਸਾਰੀਆਂ ਮੱਛੀਆਂ ਫੜ ਲੈਂਦੇ ਨੇ। ਉਹਨਾਂ ਵਿੱਚੋਂ ਇੱਕ ਮਛੁਆਰਾ ਸਮੁੰਦਰ ਦੇ ਕਿਨਾਰੇ ਤੇ ਪਏ ਰੇਤ ਉੱਤੇ ਲਿਖਦਾ ਹੈ ਕਿ ਸਮੁੰਦਰ ਮੇਰਾ ਪਾਲਣਹਾਰ ਹੈ। ਹੁਣ ਜੇ ਵੇਖਿਆ ਜਾਵੇ ਤਾਂ ਸਮੁੰਦਰ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਚਾਰ ਲੋਕ ਆਏ। ਉਹਨਾਂ ਦੇ ਵਿੱਚੋਂ ਕਿਸੇ ਨੇ ਸਮੁੰਦਰ ਨੂੰ ਪਾਲਣਹਾਰ ਕਿਹਾ ਤੇ ਕਿਸੇ ਨੇ ਕਾਤਲ। ਇਸੇ ਪ੍ਰਕਾਰ ਕਿਸੇ ਨੇ ਸਮੁੰਦਰ ਨੂੰ ਚੋਰ ਕਿਹਾ ਤੇ ਕਿਸੇ ਨੇ ਕਿਹਾ ਸਮੁੰਦਰ ਬਹੁਤ ਦਇਆਵਾਨ ਹੈ। ਇਸ ਤੋਂ ਬਾਅਦ ਸਮੁੰਦਰ ਦੇ ਵਿੱਚੋਂ ਇੱਕ ਹੋਰ ਵੱਡੀ ਲਹਿਰ ਆਉਂਦੀ ਆ। ਉਹ ਵੱਡੀ ਲਹਿਰ ਪਾਣੀ ਦੇ ਨਾਲ ਉਹ ਸਭ ਕੁਝ ਮਿਟਾ ਦਿੰਦੀ ਹੈ ਜਿਹੜਾ ਇਹਨਾਂ ਲੋਕਾਂ ਨੇ ਸਮੁੰਦਰ ਦੇ ਕਿਨਾਰੇ ਪਏ ਰੇਤ ਉੱਤੇ ਲਿਖਿਆ ਸੀ। ਦੁਬਾਰਾ ਤੋਂ ਉਹ ਸਾਰੀ ਰੇਤ ਪਹਿਲਾਂ ਜਿਹੀ ਹੋ ਗਈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲੋਕ ਭਾਵੇਂ ਸਮੁੰਦਰ ਦੇ ਬਾਰੇ ਕੁਝ ਵੀ ਕਹਿਣ, ਪਰ ਸਮੁੰਦਰ ਆਪਣੀਆਂ ਲਹਿਰਾਂ ਦੇ ਵਿੱਚ ਮਸਤ ਰਹਿੰਦਾ ਹੈ। ਬੇਸ਼ੱਕ ਇਹ ਕਹਾਣੀ ਬਹੁਤ ਛੋਟੀ ਜਿਹੀ ਹੈ, ਪਰ ਇਹ ਸਿੱਖਿਆ ਬਹੁਤ ਵੱਡੀ ਦਿੰਦੀ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲੋਕ ਭਾਵੇਂ ਸਾਡੇ ਬਾਰੇ ਕੁਝ ਵੀ ਕਹਿਣ, ਬਸ ਸਾਨੂੰ ਹਮੇਸ਼ਾ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਲੋਕਾਂ ਦੀਆਂ ਗੱਲਾਂ ਬਾਰੇ ਸੋਚਦੇ ਰਹੇ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕਦੇ। ਇਸ ਕਰਕੇ ਲੋਕਾਂ ਦੀਆਂ ਗੱਲਾਂ ਉੱਤੇ ਕਦੇ ਵੀ ਧਿਆਨ ਨਾ ਦਿਓ। ਲੋਕ ਕਦੇ ਸਾਨੂੰ ਚੰਗਾ ਕਹਿੰਦੇ ਨੇ ਤੇ ਕਦੇ ਬੁਰਾ। ਹਮੇਸ਼ਾ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ ਹੈ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।